ਦੀ ਇੰਨੀ ਕੁ ਕਿਰਪਾ ਕਿ ਜਿੰਨੀ ਸੰਗਤ ਵੱਧ ਰਹੀ ਹੈ ਉਨੀ ਜਗ੍ਹਾ ਵਧਾ ਰਹੇ, ਫਿਰ ਵੀ ਸੰਗਤ ਲਈ ਜਗ੍ਹਾ ਘਟ ਰਹੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹੋ ਜਿਹੀ ਜਗ੍ਹਾ ਤੁਸੀਂ ਕਿਤੇ ਵੀ ਨਹੀਂ ਵੇਖੀ ਹੋਊਗੀ ਜਿੱਥੇ ਸੜਕ ਸਾਰੀ Parking ਬਣੀ ਹੋਈ ਆ। ਮੇਰੇ ਹਿਸਾਬ ਨਾਲ ਚਾਟੀਵਿੰਡ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਚੌਂਕ ਤੱਕ ਸਾਰਾ ਏਰੀਆ ਹੀ Parking ਦੇ ਵਿੱਚ ਘਿਰਿਆ ਹੋਇਆ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀਆਂ ਨੇ, ਤਾਂ ਅਸੀਂ ਉੱਥੇ ਕਵਰੇਜ ਕਰਨ ਦੇ ਲਈ ਪਹੁੰਚੇ ਹੋਏ ਹਾਂ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਜੇਕਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀ ਹੈ ਤਾਂ ਉੱਥੇ ਹੀ ਸੰਗਤਾਂ ਦੇ ਵੱਲੋਂ ਲੰਗਰ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤਸਵੀਰਾਂ ਸ਼ਹੀਦਾਂ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰੇ ਦੇ ਸਾਹਮਣੇ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ। ਤਾਂ ਪੂਰੀ ਸੇਵਾ ਇਹਨਾਂ ਨੌਜਵਾਨਾਂ ਦੇ ਵੱਲੋਂ ਨਿਭਾਈ ਜਾਂਦੀ ਆ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਪਏ ਹਾਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਛੋਟੀ ਪੈ ਚੁੱਕੀ ਹੈ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ?
ਬਾਬਾ ਜੀ ਦੀ ਇੰਨੀ ਕੁ ਕਿਰਪਾ ਕਿ ਜਿੰਨੀ ਸੰਗਤ ਵੱਧ ਰਹੀ ਹੈ ਉਨੀ ਜਗ੍ਹਾ ਵਧਾ ਰਹੇ, ਫਿਰ ਵੀ ਸੰਗਤ ਲਈ ਜਗ੍ਹਾ ਘਟ ਰਹੀ ਹੈ। ਬਹੁਤ ਜ਼ਿਆਦਾ ਇੰਤਜ਼ਾਮ ਕਰ ਰਹੇ, ਸ਼੍ਰੋਮਣੀ ਕਮੇਟੀ ਵੀ ਕਰ ਰਹੀ, ਸੰਗਤ ਵੀ ਆਪਣੇ ਸਹਿਯੋਗਾਂ ਦੇ ਨਾਲ ਇੰਤਜ਼ਾਮ ਕਰ ਰਹੀ, ਪਰ ਕਾਫੀ ਜ਼ਿਆਦਾ ਕਮੀ ਪੈ ਰਹੀ ਹੈ ਕਿਉਂਕਿ ਹਰ ਵਾਰ ਸੰਗਤ ਲੱਖਾਂ ਦੇ ਤਾਦਾਦ ਤੇ ਵੱਧ ਵੱਧਦੀ ਜਾ ਰਹੀ ਹੈ। ਮੇਰੀ ਸਮੂਹ ਸੇਵਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪੋ ਆਪਣੀਆਂ ਸੇਵਾ ਜਿਹੜੀਆਂ ਵਾ ਸਹੀ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਆਪ ਵੀ ਕਰਨ ਤੇ ਹੋਰਨਾਂ ਨੂੰ ਵੀ ਪ੍ਰੇਰਨਾ ਕਰਕੇ ਇੱਥੇ ਲੈ ਕੇ ਆਉਣ, ਤਾਂ ਜੋ ਸਹੀ ਢੰਗ ਦੇ ਨਾਲ ਸੰਗਤ ਨੂੰ ਅਸੀਂ ਸਹੀ ਤਰੀਕੇ ਨਾਲ ਸੇਵਾ ਕਰ ਸਕੀਏ।
ਤਾਂ ਜੇਕਰ ਅਸੀਂ ਦੇਖੀਏ ਕਿ ਪਾਰਕਿੰਗਾਂ ਵੀ ਸਾਰੀਆਂ ਛੋਟੀਆਂ ਪੈ ਚੁੱਕੀਆਂ ਨੇ, ਸੜਕ ਦੇ ਉੱਪਰ ਮੋਟਰਸਾਈਕਲ ਹੀ ਮੋਟਰਸਾਈਕਲ ਦਿਖਾਈ ਦੇ ਰਹੇ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ।
ਵੀਰ ਜੀ, ਇਹੋ ਜਿਹੀ ਜਗ੍ਹਾ ਤੁਸੀਂ ਕਿਤੇ ਵੀ ਨਹੀਂ ਵੇਖੀ ਹੋਊਗੀ ਜਿੱਥੇ ਸੜਕ ਸਾਰੀ Parking ਬਣੀ ਹੋਈ ਆ। ਮੇਰੇ ਹਿਸਾਬ ਨਾਲ ਚਾਟੀਵਿੰਡ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਚੌਂਕ ਤੱਕ ਸਾਰਾ ਏਰੀਆ ਹੀ Parking ਦੇ ਵਿੱਚ ਘਿਰਿਆ ਹੋਇਆ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਕਿ ਸਾਰੇ ਆਸੇ-ਪਾਸੇ ਚਾਰੇ ਚਾਰੇ ਪਾਸੇ ਸਾਨੂੰ ਹੋਰ ਵੀ Parking ਦੇ ਇੰਤਜ਼ਾਮ ਕਰਨੇ ਪੈਣੇ, ਜੋ ਹਾਲ ਸੰਗਤ ਦਾ ਵਾ। ਹੁਣ ਵੀ ਸੰਗਤ ਦੇ ਨਾਲ ਸਾਰੀ ਜਿਹੜੀ ਟ੍ਰੈਫਿਕ ਹੈ ਇੰਨੀ ਕੁ ਜ਼ਿਆਦਾ ਜਿਹੜੀ Parking ਹੈ ਭਰ ਚੁੱਕੀ ਆ ਕਿ ਹੋਰ ਵੀ ਇੰਤਜ਼ਾਮ ਬਹੁਤ ਜ਼ਿਆਦਾ ਵੱਡੇ ਕਰਨੇ ਪੈਣੇ ਜੋ ਦਿਸ ਰਿਹਾ ਵਾ।
ਤਾਂ ਤੁਸੀਂ ਵੇਖਿਆ ਕਿ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਪਰ ਜਿਹੜੀ Parking ਆ ਉਹ ਬਣਾ ਦਿੱਤੀ ਗਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਹੀ ਮੋਟਰਸਾਈਕਲ ਜਿਹੜੇ ਨੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਬਿਲਕੁਲ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਖੜੇ ਹਾਂ, ਤਾਂ ਰਾਮਗੜੀਆ ਗੇਟ ਤੱਕ ਜਿਹੜੀ Parking ਆ ਉਹ ਤਿਆਰ ਕਰ ਦਿੱਤੀ ਗਈ ਆ। ਇੱਕ ਪਾਸੇ Parking ਤੇ ਦੂਸਰੇ ਪਾਸੇ ਜਿਹੜੀ ਸੰਗਤ ਦਾ ਠਾਠਾ ਮਾਰਦਾ ਇਕੱਠ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਪਹੁੰਚਿਆ ਹੋਇਆ। ਤਾਂ ਉਹਨਾਂ ਦੇ ਵੱਲੋਂ ਐਤਵਾਰ ਦੇ ਦਿਨ ਆ ਕੇ ਇੱਥੇ ਚੁਪਹਿਰਾ ਸਾਹਿਬ ਜਿਹੜਾ ਉਹ ਕੱਟਿਆ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਐਤਵਾਰ ਦੇ ਦਿਨ ਵੱਖ-ਵੱਖ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀਆਂ ਨੇ, ਤਾਂ ਅਸੀਂ ਉੱਥੇ ਕਵਰੇਜ ਕਰਨ ਦੇ ਲਈ ਪਹੁੰਚੇ ਹੋਏ ਹਾਂ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਜੇਕਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀ ਹੈ, ਤਾਂ ਉੱਥੇ ਹੀ ਸੰਗਤਾਂ ਦੇ ਵੱਲੋਂ ਲੰਗਰ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤਸਵੀਰਾਂ ਸ਼ਹੀਦਾਂ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰੇ ਦੇ ਸਾਹਮਣੇ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ, ਤਾਂ ਪੂਰੀ ਸੇਵਾ ਇਹਨਾਂ ਨੌਜਵਾਨਾਂ ਦੇ ਵੱਲੋਂ ਨਿਭਾਈ ਜਾਂਦੀ ਆ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਪਏ ਹਾਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਛੋਟੀ ਪੈ ਚੁੱਕੀ ਹੈ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ?
ਬਾਬਾ ਜੀ ਦੀ ਇੰਨੀ ਕੁ ਕਿਰਪਾ ਕਿ ਜਿੰਨੀ ਸੰਗਤ ਵੱਧ ਰਹੀ ਹੈ ਉਨੀ ਜਗ੍ਹਾ ਵਧਾ ਰਹੇ, ਫਿਰ ਵੀ ਸੰਗਤ ਲਈ ਜਗ੍ਹਾ ਘਟ ਰਹੀ ਹੈ। ਬਹੁਤ ਜ਼ਿਆਦਾ ਇੰਤਜ਼ਾਮ ਕਰ ਰਹੇ, ਸ਼੍ਰੋਮਣੀ ਕਮੇਟੀ ਵੀ ਕਰ ਰਹੀ, ਸੰਗਤ ਵੀ ਆਪਣੇ ਸਹਿਯੋਗਾਂ ਦੇ ਨਾਲ ਇੰਤਜ਼ਾਮ ਕਰ ਰਹੀ, ਪਰ ਕਾਫੀ ਜ਼ਿਆਦਾ ਕਮੀ ਪੈ ਰਹੀ ਹੈ ਕਿਉਂਕਿ ਹਰ ਵਾਰ ਸੰਗਤ ਲੱਖਾਂ ਦੇ ਤਾਦਾਦ ਤੇ ਵੱਧ ਵੱਧਦੀ ਜਾ ਰਹੀ ਹੈ। ਮੇਰੀ ਸਮੂਹ ਸੇਵਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪੋ ਆਪਣੀਆਂ ਸੇਵਾ ਜਿਹੜੀਆਂ ਵਾ ਸਹੀ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਆਪ ਵੀ ਕਰਨ ਤੇ ਹੋਰਨਾਂ ਨੂੰ ਵੀ ਪ੍ਰੇਰਨਾ ਕਰਕੇ ਇੱਥੇ ਲੈ ਕੇ ਆਉਣ, ਤਾਂ ਜੋ ਸਹੀ ਢੰਗ ਦੇ ਨਾਲ ਸੰਗਤ ਨੂੰ ਅਸੀਂ ਸਹੀ ਤਰੀਕੇ ਨਾਲ ਸੇਵਾ ਕਰ ਸਕੀਏ।
ਤਾਂ ਜੇਕਰ ਅਸੀਂ ਦੇਖੀਏ ਕਿ ਪਾਰਕਿੰਗਾਂ ਵੀ ਸਾਰੀਆਂ ਛੋਟੀਆਂ ਪੈ ਚੁੱਕੀਆਂ ਨੇ, ਸੜਕ ਦੇ ਉੱਪਰ ਮੋਟਰਸਾਈਕਲ ਹੀ ਮੋਟਰਸਾਈਕਲ ਦਿਖਾਈ ਦੇ ਰਹੇ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ।
ਵੀਰ ਜੀ, ਇਹੋ ਜਿਹੀ ਜਗ੍ਹਾ ਤੁਸੀਂ ਕਿਤੇ ਵੀ ਨਹੀਂ ਵੇਖੀ ਹੋਊਗੀ ਜਿੱਥੇ ਸੜਕ ਸਾਰੀ Parking ਬਣੀ ਹੋਈ ਆ। ਮੇਰੇ ਹਿਸਾਬ ਨਾਲ ਚਾਟੀਵਿੰਡ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਚੌਂਕ ਤੱਕ ਸਾਰਾ ਏਰੀਆ ਹੀ Parking ਦੇ ਵਿੱਚ ਘਿਰਿਆ ਹੋਇਆ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਕਿ ਸਾਰੇ ਆਸੇ-ਪਾਸੇ ਚਾਰੇ ਚਾਰੇ ਪਾਸੇ ਸਾਨੂੰ ਹੋਰ ਵੀ Parking ਦੇ ਇੰਤਜ਼ਾਮ ਕਰਨੇ ਪੈਣੇ, ਜੋ ਹਾਲ ਸੰਗਤ ਦਾ ਵਾ। ਹੁਣ ਵੀ ਸੰਗਤ ਦੇ ਨਾਲ ਸਾਰੀ ਜਿਹੜੀ ਟ੍ਰੈਫਿਕ ਹੈ ਇੰਨੀ ਕੁ ਜ਼ਿਆਦਾ ਜਿਹੜੀ Parking ਹੈ ਭਰ ਚੁੱਕੀ ਆ ਕਿ ਹੋਰ ਵੀ ਇੰਤਜ਼ਾਮ ਬਹੁਤ ਜ਼ਿਆਦਾ ਵੱਡੇ ਕਰਨੇ ਪੈਣੇ ਜੋ ਦਿਸ ਰਿਹਾ ਵਾ।
ਤਾਂ ਤੁਸੀਂ ਵੇਖਿਆ ਕਿ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਪਰ ਜਿਹੜੀ Parking ਆ ਉਹ ਬਣਾ ਦਿੱਤੀ ਗਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਹੀ ਮੋਟਰਸਾਈਕਲ ਜਿਹੜੇ ਨੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਬਿਲਕੁਲ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਖੜੇ ਹਾਂ, ਤਾਂ ਰਾਮਗੜੀਆ ਗੇਟ ਤੱਕ ਜਿਹੜੀ Parking ਆ ਉਹ ਤਿਆਰ ਕਰ ਦਿੱਤੀ ਗਈ ਆ। ਇੱਕ ਪਾਸੇ Parking ਤੇ ਦੂਸਰੇ ਪਾਸੇ ਜਿਹੜੀ ਸੰਗਤ ਦਾ ਠਾਠਾ ਮਾਰਦਾ ਇਕੱਠ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਪਹੁੰਚਿਆ ਹੋਇਆ, ਤਾਂ ਉਹਨਾਂ ਦੇ ਵੱਲੋਂ ਐਤਵਾਰ ਦੇ ਦਿਨ ਆ ਕੇ ਇੱਥੇ ਚੁਪਹਿਰਾ ਸਾਹਿਬ ਜਿਹੜਾ ਉਹ ਕੱਟਿਆ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਐਤਵਾਰ ਦੇ ਦਿਨ ਵੱਖ-ਵੱਖ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।